ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਨਾ ਵੀਡੀਓ ਦੇਖੀ, ਪ੍ਰੈਸ ਰਿਪੋਰਟਰ ਬੱਚਿਆਂ ਨੂੰ ਪੁੱਛ ਰਿਹਾ, 10-10, 12-12 ਸਾਲ ਦੇ ਬੱਚੇ ਆ, ਵੀ ਸਾਹਿਬਜ਼ਾਦੇ ਕੌਣ ਸੀ? ਬੱਚੇ ਕਹਿੰਦੇ ਸਾਨੂੰ ਪਤਾ ਹੀ ਨਹੀਂ। ਸਿੱਖਾਂ ਦੇ ਬੱਚੇ ਨੇ। ਗੁਰੂ ਗੋਬਿੰਦ ਸਿੰਘ ਦੇ ਕੀ ਲੱਗਦੇ ਸੀ, ਕੋਈ ਪਤਾ ਨਹੀਂ ਜੀ। ਔਰ ਇੱਕ 10-12 ਸਾਲ ਦਾ ਬੱਚਾ, ਉਹਨੂੰ ਪੁੱਛਿਆ, ਕਹਿੰਦੇ ਵੀ ਤੈਨੂੰ ਕਿਸੇ ਨੇ ਦੱਸਿਆ ਨਹੀਂ ਵੀ ਸਾਹਿਬਜ਼ਾਦੇ ਕੌਣ ਸੀ? ਕਹਿੰਦਾ, ਮੈਂ ਜ਼ਰੂਰਤ ਹੀ ਨਹੀਂ ਸਮਝਦਾ ਸਿੱਖਣ ਦੀ। ਇਹ ਹਾਲ ਹੈ ਬੱਚਿਆਂ ਦਾ। ਪੜ੍ਹਾਈ ਚਲੋ ਅੰਗਰੇਜ਼ੀ ਸਕੂਲਾਂ ਦੇ ਵਿੱਚ, ਉਹਨਾਂ ਤੇ ਕੁਛ ਨਹੀਂ ਸਿਖਾਉਣਾ। ਇਹ ਕਸੂਰ ਸਾਰਾ ਮਾਵਾਂ ਦਾ। ਤੇ ਮਾਵਾਂ ਹੱਥ 'ਚ ਕੁਰਕਰਿਆਂ ਦਾ ਪੈਕਟ ਲੈ ਕੇ ਸਾਰੀ ਦਿਹਾੜੀ ਟੀਵੀ ਦੇ ਵਿੱਚ ਸੀਰੀਅਲ ਵੇਖਦੀਆਂ ਰਹਿੰਦੀਆਂ। ਇਹੋ ਹੀ ਬੱਚੇ ਮੁੜ ਕੇ ਇਹਨਾਂ ਦਾ ਅਖਲਾਕੀ ਪੱਖੋਂ ਵੀ ਵਿਕਾਸ ਨਹੀਂ ਹੁੰਦਾ, ਤੇ ਫਿਰ ਤੁਹਾਨੂੰ ਜਾ ਕੇ ਬਿਰਧ ਆਸ਼ਰਮ ਵਿੱਚ ਨਹੀਂ ਸੁੱਟਣਗੇ ਤੇ ਹੋਰ ਕੀ ਕਰਨਗੇ, ਜੇ ਤੁਸੀਂ ਇਹਨਾਂ ਨੂੰ ਸਿੱਖੀ ਦੇ ਲੜ ਲਾਉਣਾ ਹੀ ਨਹੀਂ। ਫਿਰ ਕਹਿੰਦੇ ਜੀ ਸਾਡੇ ਬੱਚੇ ਕੇਸ ਕਟਾਉਂਦੇ ਆ, ਸਾਡੀ ਗੱਲ ਨਹੀਂ ਮੰਨਦੇ। ਇੱਥੇ ਵੀ ਕਸੂਰ ਮਾਵਾਂ ਦਾ ਹੀ ਨਿਕਲਦਾ। ਫਿਰ ਜੀ ਸਾਡੀਆਂ ਕੁੜੀਆਂ ਨਹੀਂ ਮੰਨਦੀਆਂ ਗੁਰਸਿੱਖ ਨਾਲ ਸ਼ਾਦੀ ਕਰਨ ਵਾਸਤੇ, ਕਸੂਰ ਮਾਵਾਂ ਦਾ। ਤੁਸੀਂ ਸਿੱਖੀ ਬਾਰੇ ਦੱਸਿਆ ਹੀ ਕੁਛ ਨਹੀਂ, ਨਾ ਧੀਆਂ ਨੂੰ ਨਾ ਪੁੱਤਾਂ ਨੂੰ, ਤੇ ਬੱਚਿਆਂ ਨੂੰ ਪਤਾ ਕਿੱਦਾਂ ਲੱਗੂਗਾ? ਜਿਹੜਾ ਬੱਚਾ ਸਿੱਖੀ ਦੇ ਨਾਲ ਜੁੜਿਆ, ਉਹਦਾ ਅਖਲਾਕ ਵੀ ਮਜ਼ਬੂਤ ਹੋਏਗਾ, ਅਖਲਾਕੀ ਪੱਖੋਂ ਵੀ ਉਹ ਸਹੀ ਹੋਏਗਾ। ਤੇ ਜਿਹੜੇ ਬੱਚੇ ਨੂੰ, ਜੇ ਹੁਣ ਕਿਸੇ ਨਾ ਕਿਸੇ ਪਾਸੇ ਤੇ ਬੱਚੇ ਨੇ ਜਾਣਾ ਹੀ ਹੈ, ਜੇ ਸਿੱਖੀ ਵਾਲੇ ਪਾਸੇ ਨਾ ਆਊਗਾ ਤੇ ਫਿਰ ਕ੍ਰਿਸਚਨਾਂ ਵੱਲ ਜਾਊਗਾ ਜਾਂ ਕਮਿਊਨਿਸਟਾਂ ਵੱਲ ਜਾਊਗਾ, ਤੇ ਕਾਮਰੇਡਾਂ ਵੱਲ ਚਲਾ ਗਿਆ ਤੇ ਉਹਨੇ ਗਲਤ ਹੀ ਬਣਨਾ, ਸਹੀ ਨਹੀਂ ਬਣ ਸਕਦਾ, ਕਿਉਂਕਿ ਉਹਨੂੰ ਡਰ ਹੀ ਕੋਈ ਨਹੀਂ ਰਹਿਣਾ। ਜਦੋਂ ਡਰ ਹੋਵੇ ਕਿ ਸਾਨੂੰ ਲੇਖਾ ਦੇਣਾ ਪੈਣਾ, ਜੋ ਅਸੀਂ ਗਲਤ ਕਰਮ ਕਰਾਂਗੇ ਸਾਨੂੰ ਉਹਦਾ ਲੇਖਾ ਦੇਣਾ ਪੈਣਾ, ਤੇ ਬੰਦਾ ਗਲਤ ਕਰਮ ਕੋਈ ਨਹੀਂ ਕਰਦਾ। ਤੇ ਕਾਮਰੇਡ ਤੇ ਕਹਿੰਦੇ ਜੀ ਅੱਗੇ ਹੈ ਹੀ ਕੁਛ ਨਹੀਂ, ਜੋ ਮਰਜ਼ੀ ਗਲਤ ਸਹੀ ਕਰੀ ਜਾਓ। ਤੇ ਫਿਰ ਸਹੀ ਕੰਮ ਕਿਹਨੇ ਕਰਨੇ ਆ, ਜੇ ਉਹ ਸੋਚ ਭਾਰੂ ਹੋ ਗਈ ਦਿਮਾਗ ਦੇ ਉੱਤੇ? ਤੇ ਅੱਜ ਦੇ ਸਮੇਂ ਦੀ ਮੁੱਖ ਲੋੜ ਚਾਹੀਦਾ ਕੀ ਆ ਕਿ ਇੱਕ ਘੱਟੋ ਘੱਟ ਵੀ ਨਾ ਘਰਾਂ ਦੇ ਵਿੱਚ 6 ਬਾਈ 4 ਦੀ ਇੱਕ ਫਲੈਕਸ ਤਿਆਰ ਕੀਤੀ ਜਾਵੇ। ਉਹਦੇ ਵਿੱਚ ਛੋਟੀ ਛੋਟੀਆਂ ਸਾਰੀਆਂ ਹੀ ਫੋਟੋਆਂ ਹੋਣ। ਭਾਈ ਤਾਰੂ ਸਿੰਘ ਦੀ ਫੋਟੋ ਹੋਵੇ ਖੋਪੜੀ ਲਾਹੁੰਦੇ ਹੋਏ, ਤਾਂ ਕਿ ਬੱਚੇ ਪੁੱਛ ਸਕਣ ਕਿ ਖੋਪੜੀ ਕਿਉਂ ਲਾਹੀ ਗਈ। ਸਾਹਿਬਜ਼ਾਦਿਆਂ ਦੀ ਫੋਟੋ ਹੋਏ ਨੀਹਾਂ 'ਚ ਚਿਣਦਿਆਂ ਦੀ। ਭਾਈ ਦਿਆਲਾ ਜੀ ਦੀ ਫੋਟੋ ਹੋਵੇ ਦੇਗ ਵਿੱਚ ਉਬਲਦੇ ਦੀ। ਭਾਈ ਸਤੀ ਦਾਸ ਦੀ ਫੋਟੋ ਹੋਵੇ ਰੂੰ ਵਿੱਚ ਸੜਦੇ ਦੀ। ਭਾਈ ਮਤੀ ਦਾਸ ਦੀ ਫੋਟੋ ਹੋਵੇ ਸੀਸ ਦੇ ਵਿੱਚ ਆਰਾ ਫੇਰਦਾ ਪਿਆ, ਬੱਚੇ ਪੁੱਛਣਗੇ ਵੀ ਇਹ ਕਿਉਂ ਹੋ ਰਿਹਾ। ਭਾਈ ਮਣੀ ਸਿੰਘ ਦੀ ਫੋਟੋ ਹੋਵੇ ਬੰਦ ਬੰਦ ਕੱਟਦਿਆਂ ਦੀ, ਬੱਚੇ ਪੁੱਛਣ ਵੀ ਇਹਨਾਂ ਨੂੰ ਕਿਉਂ ਕੱਟਿਆ ਗਿਆ ਬੰਦ ਬੰਦ। ਭਾਈ ਸ਼ਾਹਬਾਜ਼ ਸਿੰਘ, ਸੁਬੇਗ ਸਿੰਘ ਦੀਆਂ ਫੋਟੋਆਂ ਹੋਣ ਚਰਖੜੀ ਤੇ ਚੜ੍ਹਿਆਂ ਦੀ, ਤਾਂ ਹੀ ਤੇ ਬੱਚੇ ਪੁੱਛਣਗੇ ਨਾ ਵੀ ਇਹ ਕਿਉਂ ਚੜ੍ਹੇ ਸੀ ਚਰਖੜੀ ਤੇ, ਇਹ ਕੌਣ ਸੀਗੇ।
ਕੀ ਲੋੜ ਸੀ ਉਹਨਾਂ ਨੂੰ ਐਡੇ ਵਧੀਆ ਸਰਕਾਰੀ ਨੌਕਰੀ ਛੱਡ ਕੇ ਤੇ ਇਹੋ ਜਿਹੇ ਝਮੇਲੇ 'ਚ ਫਸਣ ਲਈ, ਸਿਰਫ ਤੇ ਇੱਕ ਸਿਰਫ ਸਿੱਖੀ ਕਰਕੇ? ਤੇ ਮੋਤੀ ਰਾਮ ਜੀ ਮਹਿਰਾ ਨੂੰ ਕੀ ਲੋੜ ਸੀ ਆਪਣੇ ਸਾਰੇ ਟੱਬਰ ਨੂੰ ਕੋਹਲੂ ਵਿੱਚ ਪੜਾਉਣ ਦੀ? ਕਿਉਂਕਿ ਉਹ ਇੱਕ ਗੁਰਸਿੱਖੀ ਭਾਵਨਾ ਕਰਕੇ ਸਾਰਾ ਕੁਝ ਇਹ ਕੁਰਬਾਨੀਆਂ ਕੀਤੀਆਂ ਉਹਨਾਂ ਨੇ। ਤੇ ਕੀ ਲੋੜ ਸੀ ਟੋਡਰਮੱਲ ਜੀ ਨੂੰ ਆਪਣੀ ਸਾਰੀ ਸੰਪਤੀ ਵੇਚ ਕੇ ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦਣ ਦੀ, ਸਿਰਫ ਇੱਕ ਗੁਰਸਿੱਖੀ ਭਾਵਨਾ ਕਰਕੇ? ਤੇ ਜੇ ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਬਾਰੇ ਦੱਸਣਾ ਹੀ ਹੈ ਨਹੀਂ, ਤੇ ਫਿਰ ਤੁਹਾਡਾ ਕਿੰਨਾ ਕੁ ਸੋਚਣਗੇ ਬੱਚੇ ਗਾਂਹ ਜਾ ਕੇ? ਇਹ ਸਾਰੇ ਸ਼ਹੀਦਾਂ ਦੀਆਂ ਫੋਟੋਆਂ ਜਿੰਨੀਆਂ ਵੀ ਨੇ, ਅੱਜ ਕੱਲ੍ਹ ਤੇ ਇੰਟਰਨੈਟ ਤੋਂ ਤੁਸੀਂ ਜੋ ਮਰਜ਼ੀ ਸਰਚ ਕਰ ਸਕਦੇ ਹੋ। ਸਰਚ ਕਰਕੇ ਫਲੈਕਸ ਵਾਲੇ ਨੂੰ ਆਖੋ ਜੀ ਆਹ ਸਾਰੀਆਂ ਫੋਟੋਆਂ ਪ੍ਰਿੰਟ ਕਰ ਦਿਓ ਤੇ ਜਿਹੜੀ ਬੱਚਿਆਂ ਦੀ ਜਿਹੜੀ ਦੀਵਾਰ ਆ ਉਹਦੇ ਉੱਤੇ ਫਲੈਕਸ ਲਾ ਦਿਓ, ਤਾਂ ਜੋ ਬੱਚੇ ਵੇਖ ਕੇ ਤੁਹਾਨੂੰ ਪੁੱਛਣ ਤੇ ਤੁਹਾਨੂੰ ਇਹਨਾਂ ਬਾਰੇ ਖੁਦ ਪਤਾ ਹੋਣਾ ਚਾਹੀਦਾ। ਸਿੱਖ ਮਿਸ਼ਨਰੀ ਕਾਲਜ ਦਾ ਕੋਰਸ ਕਰੋ, ਘਰ ਬੈਠਿਆਂ ਹੋ ਜਾਂਦਾ, ਉਹਦਾ ਸਾਹਿਤ ਪੜ੍ਹੋ, ਤਾਂ ਜੋ ਤੁਹਾਨੂੰ ਵੀ ਸਿੱਖ ਇਤਿਹਾਸ ਦਾ ਪਤਾ ਲੱਗ ਸਕੇ ਕਿ ਸਿੱਖ ਇਤਿਹਾਸ ਕੀ ਹੈ। ਮੈਨੂੰ ਜਦੋਂ ਨਸ਼ੇ ਦਾ ਆਦੀ ਬਣਾ ਦਿੱਤਾ ਗਿਆ ਸੀ ਜੇਲ੍ਹ ਦੇ ਵਿੱਚ, ਤੇ ਮੈਂ ਮਾਨਸਿਕ ਤੌਰ ਤੇ ਪਾਗਲ ਹੋ ਗਿਆ ਸੀ। 1997 ਤੋਂ ਲੈ ਕੇ ਤੇ 2011 ਤੱਕ ਮੈਂ ਸੜਕਾਂ ਤੇ ਘੁੰਮਦਾ ਰਿਹਾ, ਕੋਈ ਘਰ ਘਾਟ ਨਹੀਂ, ਕੁਛ ਨਹੀਂ ਸੀ। ਤੇ ਫਿਰ ਮੇਰਾ ਸੰਬੰਧ ਜੁੜਿਆ, ਸਾਥ ਬਣਿਆ, ਤੇ ਘਰ ਵਾਲੀ ਜਿਹੜੀ ਸੀ ਉਹ ਕ੍ਰਿਸਚਨ ਸੀ, ਤੇ ਮੈਂ ਵੀ ਉਹਦੇ ਨਾਲ ਕ੍ਰਿਸਚਨਾਂ ਦੇ ਦੀਵਾਨਾਂ 'ਚ ਜਾਣ ਲੱਗ ਪਿਆ। ਇਹਦੀ ਪੂਰੀ ਸਟੱਡੀ ਕੀਤੀ। 66 ਦੀਆਂ 66 ਕਿਤਾਬਾਂ ਜਿਹੜੀਆਂ ਮੈਨੂੰ ਕ੍ਰਿਸਚਨਾਂ ਦੀਆਂ ਯਾਦ ਨੇ ਜ਼ਬਾਨੀ, ਉਤਪਤ ਤੋਂ ਲੈ ਕੇ ਮਲਾਕੀ ਤੱਕ ਪੁਰਾਣਾ ਨੇਮ ਤੇ ਨਵਾਂ ਨੇਮ ਜਿਹੜਾ ਇਹਨਾਂ ਦਾ, ਮੱਤੀ ਦੀ ਇੰਜੀਲ ਤੋਂ ਲੈ ਕੇ ਤੇ ਪ੍ਰਕਾਸ਼ ਦੀ ਪੋਥੀ ਤੱਕ ਕੁਛ ਨਹੀਂ ਲੱਭਾ ਵਿੱਚੋਂ ਮੈਨੂੰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਰੰਗ ਚੜ੍ਹਿਆ ਸੀ ਮੇਰੇ ਤੇ। ਤੇ ਜਦੋਂ ਪੱਕਾ ਮਜੀਠ ਰੰਗ ਚੜ੍ਹਿਆ ਹੋਏ ਨਾ, ਤੇ ਕਸੁੰਭੜੇ ਦਾ ਰੰਗ ਨਹੀਂ ਟਿਕਦਾ ਬੰਦੇ ਤੇ। ਇਸ ਕਰਕੇ ਗੁਰੂ ਸਾਹਿਬ ਨੇ ਮੈਨੂੰ ਘੇਰ ਕੇ ਫਿਰ ਗੁਰਸਿੱਖੀ ਵਾਲੇ ਪਾਸੇ ਲੈ ਆਂਦਾ। ਤੇ ਕਿਉਂਕਿ ਬਚਪਨ ਦੇ ਵਿੱਚ ਰੰਗ ਜਿਹੜਾ ਸੀ ਨਾ, ਉਹ ਚੜ੍ਹ ਚੁੱਕਾ ਸੀ। ਇਸ ਕਰਕੇ ਨਾ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਚਪਨ ਦੇ ਵਿੱਚ ਸਾਂਭ ਲਓ, ਉਹਨਾਂ ਨੂੰ ਗੁਰਸਿੱਖੀ ਬਾਰੇ ਜਾਣਕਾਰੀ ਦਿਓ, ਤਾਂ ਜੋ ਤੁਹਾਡੇ ਬੱਚੇ ਜਿਹੜੇ ਨੇ ਉਹ ਅਖਲਾਕੀ ਪੱਖੋਂ ਮਜ਼ਬੂਤ ਬਣ ਸਕਣ। ਜਿਹੜੀ ਲੜਕੀ ਅੰਮ੍ਰਿਤਧਾਰੀ ਹੋਏਗੀ ਨਾ, ਉਹ ਚਾਹੇ ਹੋਸਟਲ 'ਚ ਰਵੇ, ਚਾਹੇ ਨਰਸਿੰਗ ਕਾਲਜ 'ਚ ਰਵੇ, ਕਿਤੇ ਵੀ ਰਵੇ, ਉਹ ਵਿਗੜ ਨਹੀਂ ਸਕਦੀ ਜੇ ਬਾਣੀ ਪੜ੍ਹਦੀ ਹੋਵੇਗੀ ਤੇ। ਨਹੀਂ ਤੇ ਜੋ ਅੱਜ ਦੇ ਸਮੇਂ ਦਾ ਹਾਲ ਹੈ ਨਾ, ਤੁਹਾਨੂੰ ਪਤਾ, ਅਸੀਂ ਰੋਜ਼ ਸੜਕਾਂ ਤੇ ਰਹਿੰਦੇ, ਵੇਖਦੇ ਰਹਿੰਦੇ ਹਾਂ, ਡਰਾਈਵਿੰਗ ਕਰਦੇ ਹਾਂ, ਕੋਈ ਚਿੱਟਾ ਪੀ ਕੇ ਕੁੜੀ ਕਿਤੇ ਲੇਟਦੀ ਹੁੰਦੀ ਆ, ਕੋਈ ਕਿਤੇ ਲੇਟਦੀ ਹੁੰਦੀ ਆ। ਇੱਕ ਦਿਨ ਟਾਂਡਾ ਬਾਈਪਾਸ ਚੌਂਕ ਦੇ ਉੱਤੇ ਇੰਨੀ ਹਲਕੀ ਉਮਰ ਦੀ ਕੁੜੀ, ਤੇ ਬੰਦਾ ਲਾਗੇ ਜਾ ਕੇ ਉਹਨੂੰ ਚੁੱਕ ਵੀ ਨਹੀਂ ਸਕਦਾ ਵੀ ਉਹਨੂੰ ਚੁੱਕ ਕੇ ਸਾਈਡ ਤੇ ਕਰ ਦੇਵੇ।
ਇਹੋ ਜਿਹੇ ਉਹਨਾਂ ਦੇ ਹਾਲਾਤ ਹੁੰਦੇ ਨੇ। ਉਹ ਜ਼ਿਆਦਾ ਨਹੀਂ ਤੇ ਵੱਧ ਤੋਂ ਵੱਧ 10ਵੀਂ ਦੀ ਸਟੂਡੈਂਟ ਹੋਵੇਗੀ। ਉਹ ਕਦੇ ਖੰਭੇ 'ਚ ਵੱਜੇ ਉੱਠ ਕੇ, ਕਦੇ ਸਾਈਡ 'ਤੇ ਡਿੱਗ ਪਵੇ, ਕਦੇ ਕੁਛ, ਕਦੇ ਕੁਛ। ਫਿਰ ਉੱਥੇ ਇਕੱਠੇ ਹੋਏ ਲੋਕ ਤੇ ਇਕੱਠੇ ਹੋ ਕੇ ਲੋਕਾਂ ਨੇ ਉਹਨੂੰ ਸਾਈਡ 'ਤੇ ਬਿਠਾ ਕੇ ਤੇ ਪਾਣੀ ਪੂਣੀ ਪਿਆਇਆ। ਇਹ ਹਾਲ ਹੋਣਾ ਤੁਹਾਡੇ ਬੱਚਿਆਂ ਦਾ, ਜੇ ਤੁਸੀਂ ਉਹਨਾਂ ਨੂੰ ਸਿੱਖੀ ਦੇ ਨਾਲ ਨਾ ਜੋੜਿਆ ਤੇ। ਬਹੁਤ ਹੀ ਬੁਰੇ ਹਾਲਾਤ ਦਿਨੋਂ ਦਿਨ ਬਣਦੇ ਜਾ ਰਹੇ ਨੇ। ਰੱਬ ਦਾ ਵਾਸਤਾ, ਗੁਰਸਿੱਖੀ ਬਾਰੇ ਜਾਣਕਾਰੀ ਹਾਸਲ ਕਰੋ ਤੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੋ ਤੇ ਇਹਨਾਂ ਸ਼ਹੀਦ ਸਿੰਘਾਂ ਦੀਆਂ ਫੋਟੋਆਂ ਜ਼ਰੂਰ ਘਰਾਂ ਦੇ ਵਿੱਚ ਲਾਓ, ਫਲੈਕਸਾਂ ਬਣਾ ਕੇ। ਤੇ ਦੂਜੀ ਗੱਲ, ਇੱਕ ਹੋਰ ਬੇਨਤੀ ਆ, ਕਿਸੇ ਵੀ ਗੁਰੂ ਦੀ ਫੋਟੋ ਨਾ ਘਰ 'ਚ ਲਾਈ ਜਾਵੇ, ਕਿਉਂਕਿ ਸਾਡੇ ਗੁਰੂ ਦੀ ਫੋਟੋ ਹੈ ਨਹੀਂ ਕੋਈ ਵੀ, ਤੇ ਨਾ ਹੀ ਗੁਰੂ ਸਾਹਿਬ ਨੇ ਫੋਟੋ ਬਣਨ ਦਿੱਤੀ ਆਪਣੀ। ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਦੇ ਲੜ ਲੱਗੋ ਤੇ ਬਾਣੀ ਪੜ੍ਹਨ ਦਾ ਤਰੀਕਾ ਬਦਲੋ। ਕੋਈ ਫਾਇਦਾ ਨਹੀਂ ਇੱਦਾਂ ਦੇ ਨਿਤਨੇਮ ਦਾ, ਜਿਸ ਹਿਸਾਬ ਨਾਲ ਲੋਕੀ ਕਰਦੇ ਆ, ਉਧਰੋਂ ਨਹਾਈ ਜਾਂਦੇ ਤੇ ਉਧਰੋਂ ਫਟਾਫਟ ਗੱਡੀ ਚਲਾਈ ਜਾਂਦੇ ਜੀ। ਉਹ ਸਿਮਰਨ, ਉਸ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਚਾਹੇ ਇੱਕ ਪੌੜੀ ਰੋਜ਼ ਕਰੋ, ਪਰ ਉਹਦੇ ਅਰਥ ਵੀ ਨਾਲ ਪੜ੍ਹੋ, ਉਹਨੂੰ ਵਿਚਾਰੋ, ਉਹਨੂੰ ਸਮਝੋ, ਗੁਰਬਾਣੀ ਕੀ ਕਹਿ ਰਹੀ ਆ। ਤੇ ਜੇ ਅਸੀਂ ਅਰਥ ਨਹੀਂ ਨਾ ਪੜ੍ਹਨ ਦੀ ਕੋਸ਼ਿਸ਼ ਕਰਦੇ, ਓਨਾ ਚਿਰ ਸਾਨੂੰ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਫਿਰ ਤੇ ਅਸੀਂ ਨਾ ਇੱਕ ਬੱਧਾ ਚੱਟੀ ਭਰੇ ਵਾਲੀ ਗੱਲ ਕਰਦੇ ਹਾਂ। ਮੈਂ ਵੀ ਪਹਿਲਾਂ ਇੱਦਾਂ ਕਰਦਾ ਹੁੰਦਾ ਸੀ, ਅੱਜ ਨਿਤਨੇਮ ਰਹਿ ਗਿਆ, ਕੱਲ੍ਹ ਦੋ ਵਾਰੀ ਕਰਨਾ, 2 ਦਿਨ ਰਹਿ ਗਿਆ ਤੇ ਤੀਜੇ ਦਿਨ ਤਿੰਨ ਵਾਰੀ ਕਰਨਾ। ਕੋਈ ਫਾਇਦਾ ਨਹੀਂ ਉਸ ਨਿਤਨੇਮ ਦਾ। ਜੇ ਅਸੀਂ ਬਾਣੀ ਸਾਰੀ ਘੇਰ ਕੇ ਸਿਮਰਨ ਵਾਲੇ ਪਾਸੇ ਲੈ ਕੇ ਆਉਂਦੀ ਬੰਦੇ ਨੂੰ। ਸਿਮਰਨ ਅਭਿਆਸ ਜ਼ਰੂਰ ਕਰੋ ਸਵੇਰੇ ਸ਼ਾਮ। ਸੁਰਤੀ ਲਾਓ, ਸਿਮਰਨ ਕਰੋ ਤੇ ਗੁਰੂ ਸਾਹਿਬ ਦੇ ਨਾਲ ਜੁੜੋ ਤੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜ਼ਰੂਰ ਜੋੜੋ। ਤੇ ਵੱਧ ਤੋਂ ਵੱਧ ਬੱਚਿਆਂ ਨੂੰ ਘੱਟੋ ਘੱਟ 10 ਗੁਰੂਆਂ ਦੇ ਨਾਂ, ਪੰਜਾਂ ਪਿਆਰਿਆਂ ਦੇ ਨਾਂ, ਸਾਹਿਬਜ਼ਾਦਿਆਂ ਦੇ ਨਾਂ ਤੇ ਨਿਤਨੇਮ ਦੀਆਂ ਬਾਣੀਆਂ, ਘੱਟੋ ਘੱਟ ਇੰਨਾ ਕੁ ਗਿਆਨ ਤੇ ਹੋਵੇ। ਬਹੁਤ ਹੀ ਬੁਰੇ ਹਾਲਾਤ ਬਣਦੇ ਜਾ ਰਹੇ ਜੀ ਅੱਗੇ ਤੋਂ ਅੱਗੇ। ਤੇ ਘਰਾਂ ਦੇ ਵਿੱਚ ਨਾ ਸ਼ਹੀਦ ਸਿੰਘਾਂ ਦੀਆਂ ਫਲੈਕਸਾਂ ਬਣਾ ਕੇ ਜ਼ਰੂਰ ਲਾਓ। ਇੰਨੀ ਕੁ ਬੇਨਤੀ ਕਰਨੀ ਸੀ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।